ਫਾਈਨਲੀ ਨਜ਼ਦੀਕ ਆ ਕੈਲਾਸ਼ ਪਰਬਤ ਦੇ, ਮਣੀਮਹੇਸ਼, ਤੇ ਅਜੇ ਵੀ ਯਾਤਰਾ ਬਹੁਤ ਬਾਕੀ ਆ। ਦੇਖ ਸਕਦੇ ਆ ਵਿਊ ਤੁਸੀਂ, ਰਸਤਾ ਕਿਵੇਂ ਅਸੀਂ ਸਵੇਰੇ ਤੜਕੇ ਅੰਧੇਰੇ ਦੇ ਵਿੱਚ ਹਨੇਰੇ ਦੇ ਵਿੱਚ ਥੋੜ੍ਹਾ ਭੁੱਲ ਗਏ ਤੇ ਗਲਤ ਰਸਤੇ ਥਾਣੀ ਆਏ ਆ ਸ਼ਾਰਟਕਟ ਦੇ ਚੱਕਰ ਦੇ ਵਿੱਚ, ਤੇ ਹਜੇ ਤੱਕ ਵੀ ਧੱਕੇ ਹੀ ਖਾ ਰਹੇ ਆ। ਇੱਕ ਹੋਰ ਸ਼ਾਰਟਕਟ ਆਹ ਦੇਖੋ ਤੁਸੀਂ, ਆਹ ਰਸਤਾ ਚੱਲਣ ਡਿਆ ਨਾਲ। ਇੱਧਰ ਦੇਖੋ ਮੈਦਾਨੀ ਏਰੀਏ 'ਚ ਫਿਰ ਇਹ ਗਾਂਹ ਆ ਗੌਰੀ ਕੁੰਡ, shiv ਕੁੰਡ, ਸਾਥੀ ਮੇਰੇ ਮੂਹਰੇ ਆ। ਠੀਕ ਹੈ ਜੀ। ਪਹਿਲੀ ਗੱਲ ਤੇ ਤੁਹਾਨੂੰ ਮੈਂ ਦੱਸਾਂ ਨਾ, ਜਦੋਂ ਵੀ ਮਣੀਮਹੇਸ਼ ਆਉਣਾ, ਜਦੋਂ ਯਾਤਰਾ ਚੱਲਦੀ ਹੋਵੇ ਤੇ ਯਾਤਰਾ ਦੇ ਵਿੱਚ ਹੀ ਆਇਓ। ਤੇ ਦੂਸਰੀ ਗੱਲ, ਪੁੱਛ ਪੜਤਾਲ ਕਰਕੇ ਜਿਹੜਾ ਕੋਈ ਯਾਤਰੀ ਉੱਪਰੋਂ ਆ ਰਿਹਾ ਆ, ਠੀਕ ਹੈ ਜੀ, ਉਸ ਤੋਂ ਪੁੱਛ ਕੇ ਜਾਣਾ ਕਿ ਕਿਹੜਾ ਰਸਤਾ ਸੌਖਾ ਆ ਜਾਂ ਕਿੱਦਾਂ ਆ। ਠੀਕ ਹੈ ਜੀ। ਕਈ ਰਸਤੇ ਚੜ੍ਹਾਈ ਲਈ ਵਧੀਆ ਤੇ ਕਈ ਉਤਰਾਈ ਲਈ ਵਧੀਆ, ਤੇ ਇਸ ਗੱਲ ਦਾ ਖਾਸ ਕਰਕੇ ਖਿਆਲ ਰੱਖਣਾ ਜੀ। ਆਹ ਦੇਖ ਲਓ, ਵਿਊ ਦਿਖਾ ਰਹੇ ਆ। ਬਾਕੀ ਅਜੇ ਵੀ ਥੋੜ੍ਹਾ ਸਮਾਂ ਲੱਗਣਾ, ਫਿਰ ਪਹੁੰਚ ਕੇ ਤੁਹਾਨੂੰ ਦੱਸਦੇ ਹਾਂ।